ਨਾਮ ਮੇਰਾ ਜੀ ਅਮਰਜੀਤ ਸਿੰਘ ਸਨ of Gurdial Singh, ਪਿੰਡ ਰਜਾਦਾ।
ਹਾਂਜੀ, ਕਿੱਥੇ ਕੰਮ ਕਰ ਰਹੇ ਹੋ?
ਮੈਂ ਹਰਜੋਤ ਐਸ ਪੀ ਗੈਸ ਏਜੰਸੀ 'ਚ ਅੱਠ ਸਾਲ ਤੋਂ ਕੰਮ ਕਰਨ ਡਿਆ ਸੀ।
ਹਾਂਜੀ, ਕੀ ਹੋਈ ਵਾਰਦਾਤ ਅੱਜ?
ਵਾਰਦਾਤ ਆਹ ਹੋਈ ਹੈ ਕਿ ਏਜੰਸੀ ਦਾ ਕੈਸ਼ ਹਰ ਵਾਰ ਮੈਂ ਹੀ ਜਮ੍ਹਾਂ ਕਰਾਉਂਦਾ ਵਾਂ ਅਤੇ ਅੱਜ ਮੈਂ ਜਦੋਂ ਕੈਸ਼ ਲੈ ਕੇ ਨਿਕਲਿਆ ਤਾਂ ਦਾਰੁਸਲਾਮ ਕੋਠੀ ਲਾਗੇ ਕਾਲਜ ਰੋਡ ਤੋਂ ਤਿੰਨ ਮੁੰਡਿਆਂ ਨੇ ਪਿੱਛੋਂ ਆ ਕੇ ਮੋਟਰਸਾਈਕਲ ਦੀ ਲੱਤ ਮਾਰ ਕੇ ਮੈਨੂੰ ਡੇਗਤਾ ਅਤੇ ਮੇਰੀ ਕਿੱਟ ਖੋਹ ਲਈ ਅਤੇ ਦੋ ਅਤੇ ਦੋ ਤਿੰਨ ਬੰਦੇ ਸੀ ਅਤੇ ਇੱਕ ਨੇ ਮੇਰੇ ਦਾਤਰ ਮਾਰੇ ਦੋ ਤਿੰਨ, ਅਤੇ ਫਿਰ ਉਹ ਕਾਲਜ ਵਾਲੀ ਬਾਗ ਵਾਲੀ ਗਲੀ 'ਚ ਵੜ ਗਏ ਆ।
ਕਿੱਦਾਂ ਦਾ ਕਿੱਦਾਂ ਦੀ ਹਾਲਤ ਮੁੰਡਿਆਂ ਦੀ?
ਹਾਂਜੀ।
ਤੇ ਮੂੰਹ ਬੰਨੇ ਸੀ ਜਾਂ ਉੱਦਾਂ ਹੀ ਖੁੱਲੇ?
ਦੋ ਨੇ ਮੂੰਹ ਬੰਨੇ ਸੀ ਅਤੇ ਇੱਕ ਨੰਗੇ ਮੂੰਹ ਸੀ ਜਿਹਨੇ ਮੈਨੂੰ ਦਾਤਰ ਮਾਰਿਆ ਵਾ।
ਪਛਾਣ ਕਰ ਸਕਦੇ ਹੋ ਬੰਦੇ ਦੀ?
ਹਾਂ, ਜਿਹਨੇ ਦਾਤਰ ਮਾਰਿਆ ਉਹਦੀ ਪਛਾਣ ਹੈ, ਬਾਕੀ ਨੇ ਮੂੰਹ ਢੱਕੇ ਸੀ।
ਕਿੰਨੇ ਪੈਸੇ ਲੱਗੇ ਤੁਹਾਡੇ?
ਏਜੰਸੀ ਦਾ ਕੈਸ਼ ਸੀ ਇੱਕ ਲੱਖ ਪਚੱਤਰ ਹਜ਼ਾਰ ਅਤੇ ਮੇਰਾ ਪਰਸਨਲ ਪਰਸ ਸੀ, ਉਸ 'ਚ A T M, PAN card ਔਰ ਜੋ ਮੋਟਰਸਾਈਕਲ ਦੇ ਸਾਰੇ ਕਾਗਜ਼ ਸਾਰੇ ਕਿੱਟ ਵਿੱਚ ਹੀ ਸੀ, ਕਿੱਟ ਹੀ ਲੈ ਗਏ।
ਹੂੰ। ਔਰ ਕੀ ਮੰਗ ਹੈ ਤੁਹਾਡੀ?
ਮੰਗ ਹੈ ਸਰ ਕਿ ਏਜੰਸੀ ਦਾ ਕੈਸ਼ ਵਾ ਉਹ ਕਵਰ ਰਿਕਵਰ ਕੀਤਾ ਜਾਏ ਅਤੇ ਸਾਡਾ ਵੀ ਕੀਤਾ ਜਾਏ। ਹਾਂਜੀ, ਚਲੋ ਸੱਟ ਪਿੱਟ ਲੱਗ ਗਈ, ਚਲੋ ਉਹ ਤਾਂ ਕੋਈ ਗੱਲ ਨਹੀਂ, ਇਲਾਜ ਹੋ ਜਾਊਗਾ, ਕਰਾ ਲਾਂਗੇ ਆਪਾਂ, ਲੇਕਿਨ ਜੋ ਮਾਲਕ ਦਾ ਕੈਸ਼ ਜਮ੍ਹਾਂ ਹੋਇਆ ਉਹ ਮਿਲ ਜਾਏ ਤਾਂ ਕਿ ਉਹਨੂੰ ਵੀ ਤਸੱਲੀ ਹੋ ਜਾਏ ਕਿ ਬਈ ਮੇਰਾ ਕੈਸ਼ ਜੋ ਲੁੱਟਿਆ ਗਿਆ ਬਰਾਮਦ ਹੋ ਗਿਆ ਵਾ। ਬਾਕੀ ਮਾਲਕ ਸੂਬੇਦਾਰ ਕੁਲਵੰਤ ਸਿੰਘ ਜੀ ਆ ਗੁਰਦਾਸਪੁਰ ਦੇ, ਉਹ ਕੱਲ੍ਹ ਆਊਗੇ ਅਤੇ ਬਣਦੀ ਕਾਰਵਾਈ ਕਹਿੰਦੇ ਮੈਂ ਆ ਕੇ ਕਰਦਾ ਫਿਰ ਇਹਨਾਂ ਨਾਲ।
ਪੁਲਿਸ ਮੌਕੇ ਤੇ ਪੁੱਜੀ?
ਉਹ ਬਿਲਕੁਲ ਪਹੁੰਚੀ ਸੀ, ਇੱਕ ਸੌ ਬਾਰਾਂ 'ਤੇ ਮੈਂ ਡਾਇਲ ਕੀਤਾ ਸੀ ਅਤੇ ਉਹਨਾਂ ਦਾ ਰਿਸਪੋਂਸ ਚੰਗਾ ਰਿਹਾ ਅਤੇ ਉਸੇ ਟਾਈਮ ਪੁਲਿਸ ਆ ਗਈ ਸੀ।
ਮਾਨਯੋਗ ਐਸਐਸਪੀ ਬਟਾਲਾ ਮੈਡਮ ਅਸ਼ਵਨੀ ਗੋਟਿਆਲ ਜੀ ਦੀ ਨਿਸ਼ਾਨ ਨਿਰਦੇਸ਼ਾਂ ਤੇ ਲੁੱਟਾਂ, ਚੋਰੀ, ਖੋ ਚੋਰੀ ਕਰਨ ਵਾਲੇ ਮਾੜੇ ਅਨਸਰਾਂ ਦੇ ਦੇ ਖਿਲਾਫ ਵਿੱਢੀ ਇੱਕ ਮੁਹਿੰਮ ਨੂੰ ਉਸ ਵੇਲੇ ਇੱਕ ਭਾਰੀ ਸਫਲਤਾ ਪ੍ਰਾਪਤ ਹੋਈ, ਜਦੋਂ ਮਿਤੀ ਬਾਈ ਗਿਆਰਾਂ ਤੇਈ ਨੂੰ ਕਰੀਬ ਤਿੰਨ ਵੱਜ ਕੇ ਵੀਹ ਮਿੰਟ ਤੇ ਇੱਕ ਕਿਸੇ ਕੰਪਨੀ ਪੈਂਦੀ ਹੈ, ਗੈਸ ਏਜੰਸੀ ਹੈ, ਜਿਸ ਦਾ ਨਾਂ ਹਰਜੋਸ਼ਨ, ਉਸ ਦੇ ਕਰਿੰਦੇ ਕੋਲੋਂ ਤਿੰਨ ਮੋਟਰਸਾਈਕਲ ਨੂੰ ਮੋਟਰਸਾਈਕਲ ਦੇ ਜਿਹੜੇ ਸਵਾਰ ਤਿੰਨ ਬੰਦੇ ਸੀ, ਉਹਨਾਂ ਨੇ ਉਹਦੇ ਪਰਸ ਤੇ ਪੈਸੇ ਖੋਹ ਲਏ ਸੀ। ਉਸ ਵਾਰਦਾਤ ਨੂੰ ਉਸੇ ਵਕਤ ਐਸਐਚਓ ਨੇ ਆਪਣਾ ਪਰਚਾ ਰਜਿਸਟਰ ਕਰਕੇ ਆਪਣੀ ਤਫਤੀਸ਼ ਅਮਲ ਲਿਆਂਦੀ ਤੇ ਐਸਐਚਓ ਦੀ ਬੜੀ ਦੀ ਟੀਮ ਤੇ ਸੀਏ ਦੀ ਟੀਮ ਨੇ ਰਲ ਕੇ ਇੱਕ ਇਸ ਮੁਹਿੰਮ, ਇਸ ਵਾਰਦਾਤ ਨੂੰ ਟਰੇਸ ਕਰਨ ਵਿੱਚ ਸਫਲਤਾ ਪ੍ਰਾਪਤ ਕੀਤੀ ਹੈ। ਉੱਤੇ ਤਿੰਨੇ ਨੌਜਵਾਨ ਜਿਹੜੇ ਉਹਨਾਂ ਨੇ ਗ੍ਰਿਫਤਾਰ ਕਰ ਲਿਆ ਤੇ ਉਹਨਾਂ ਤੋਂ ਜਿਹੜੀ ਅਬਾਊਟ ਪੰਜਾਹ ਕੁ ਹਜ਼ਾਰ ਰੁਪਈਆ ਜਿਹੜੀ ਲੁੱਟ ਦੀ ਪੈਸੇ ਉਹ ਬਰਾਮਦ ਕੀਤੇ ਹੈ। ਉਸ ਵਾਰਦਾਤ ਦੇ ਵਿੱਚ ਵਰਤਿਆ ਮੋਟਰਸਾਈਕਲ ਬਰਾਮਦ ਕੀਤਾ ਤੇ ਦਾਤਰ ਬਰਾਮਦ ਕੀਤਾ।
ਕਿੰਨੀ ਅਮਾਉਂਟ ਸੀ ਟੋਟਲ? ਪੈਸੇ ਕਿੰਨੇ ਟੋਟਲ?
ਟੋਟਲ ਇਹਦੇ ਵਿੱਚ ਜਿਹੜੇ ਉਹ ਇੱਕ ਲੱਖ ਪਝੱਤਰ ਹਜ਼ਾਰ ਰੁਪਈਏ ਦੀ ਅਮਾਉਂਟ ਲਿਖਾਈ ਸੀ ਉਹਨਾਂ ਨੇ, ਤੇ ਜਿਹੜੇ ਇਹ ਤਿੰਨੇ ਵਿਅਕਤੀ ਨੇ ਇਹਨੇ ਕੁਝ ਪੈਸੇ ਆਪਣੇ ਜਿਹੜੇ ਨਸ਼ੇ ਪੱਤੇ ਸਿਸਟਮ ਵਿੱਚ ਖਰਚ ਲਿੱਤੇ ਤੇ ਉਹ ਕਰੀਬ ਕਰੀਬ ਫਿਲਹਾਲ ਪੰਜਾਹ ਹਜ਼ਾਰ ਬਰਾਮਦ ਹੋਏ ਨੇ। ਬਾਕੀ ਇਹ ਜਿਹੜੇ ਤਿੰਨੇ ਅਕਿਊਜ਼ ਨੇ ਸਾਡੇ ਕੋਲ ਰਿਮਾਂਡ ਤੇ ਨੇ, ਹੋਰ ਬਰਾਮਦ ਵੀ ਕਰਾਂਗੇ।
ਔਰ ਉਹ
ਇਹਨਾਂ ਦਾ ਰਿਕਾਰਡ ਕਿਸ ਤਰ੍ਹਾਂ ਦਾ?
ਇਹ ਜਿਹੜਾ ਇਹਨਾਂ ਦੇ ਪਿੱਛੇ ਪਿਛੋਕੜ ਇਹਨਾਂ ਦੇ ਪਹਿਲਾਂ ਪਰਚੇ ਹੈਗੇ ਨੇ, ਤਿੰਨਾਂ ਵਿੱਚੋਂ ਦੋਵਾਂ ਦੇ ਪਹਿਲਾਂ ਹੀ ਪਰਚੇ ਹੈਗੇ ਨੇ।
ਤੇ ਉਮਰ ਕਿੰਨੀ ਨੇ ਮੁੰਡਿਆਂ ਦੀ?
ਇਹ ਸਾਰੇ ਹੀ ਅਬਾਊਟ ਤੀਹ ਤੀਹ ਸਾਲ ਦੇ ਨੇ।
ਤੇ ਕੀ ਕੀ ਧਾਰਾ ਲਾਈ ਜਾਂਦੀ ਹੈ?
ਇਹਨਾਂ ਉੱਤੇ ਤਿੰਨ ਸੌ ਉਨਾਸੀ ਬੀ ਦਾ ਪਰਚਾ ਰਜਿਸਟਰ ਕੀਤਾ ਗਿਆ ਤੇ ਇਹ ਇੱਕ ਬੜੀ ਵੱਡੀ ਕੰਮ ਵਧੀਆ ਕਾਮਯਾਬੀ ਹੈ। ਜਦੋਂ ਚਲੋ ਕ੍ਰਾਈਮ ਹੋਵੇ ਨਾ ਤੇ ਇੱਕ ਲਹਿਦਾ ਮਤਲਬ ਕਿ ਇੱਕ ਨੇਚਰਲ ਫਨੋਮੀਨਾ ਹੈ, ਬਟ ਉਸ ਨੂੰ ਫਿਰ ਜਲਦੀ ਟਰੇਸ ਕਰ ਲੈਣਾ, ਇਹ ਸਾਡੀ ਪੁਲਿਸ ਦੀ ਸੀਏ ਦੀ ਟੀਮ ਨੇ ਨਾਲ ਸਹਿਯੋਗ ਦੇ ਕੇ ਐਸਓ ਸਾਹਿਬ ਦੀ ਪੂਰੀ ਟੀਮ ਨੇ ਦਿਨ ਰਾਤ ਇੱਕ ਮਿਹਨਤ ਕਰਕੇ ਕੁਝ ਦਿਨਾਂ ਵਿੱਚ ਹੀ ਵਾਰਦਾਤ ਟਰੇਸ ਕੀਤੀ ਹੈ।
ਇਹਦਾ ਪ੍ਰਮਾਣ ਵੀ ਲਿਆ ਗਿਆ, ਹੋਰ ਹੀ ਆਸ ਹੈ ਕੋਈ?
ਹਾਂਜੀ ਹਾਂਜੀ ਅਸੀਂ ਇਹ ਜਿਹੜੇ ਤਿੰਨੇ ਜਿਹੜੇ ਦੋਸ਼ੀ ਨੇ, ਸਾਡੇ ਕੋਲ ਪੁਲਿਸ ਰਿਮਾਂਡ ਤੇ ਨੇ। ਜਿਹੜੀ ਰਿਕਵਰੀਜ਼ ਹੋਈਆਂ ਨੇ, ਇਸ ਤੋਂ ਹੋਰ ਫਰਦਰ ਰਿਕਵਰੀਆਂ ਕਰਾਂਗੇ।
Thank you.